ਰਣਜੀਤ ਸਿੰਘ ਗਿੱਲ ਦਿਨਿਕ ਜਾਗਰਨ ਦੇ ਪੰਜਾਬੀ ਦੇ ਪੱਤਰਕਾਰ ਹੈ ਗਿੱਲਵਾਹਾ ਤੋਂ ਕੱਲ ਉਹ ਇੱਕ ਸਕੈਂਡਲ ਨੂੰ ਬੇਨਕਾਬ ਕਰਨ ਵਾਸਤੇ ਦਾਣਾ ਮੰਡੀ ਚ ਗਏ ਸੀ ਸਕੈਂਡਲ ਕੀ ਹੈ ਸਕੈਂਡਲ ਇਹ ਹੈ ਕਿ ਵਾਰੋਂ ਜਿੰਨਾ ਸਟੇਟਾਂ ਦੇ ਵਿੱਚ ਐਮਐਸਪੀ ਨਹੀਂ ਮਿਲਦਾ ਉਥੋਂ ਦਾ ਝੋਨਾ ਬਖ ਬਖ ਪੰਜਾਬ ਦੀਆਂ ਮੰਡੀਆਂ ਚ ਆ ਰਿਹਾ ਹੈ ਪਿਛਲੇ ਦਿਨਾਂ ਦੇ ਵਿੱਚ ਇਹ ਗੱਲ ਸਰਕਾਰ ਨੇ ਵੀ ਮੰਨੀ ਹੈ ਵੀ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਆ ਰਿਹਾ ਹੈ ਸਰਕਾਰ ਦਾ ਕੰਮ ਸਰਕਾਰੀ ਹੁੰਦਾ ਹੈ ਕਿਉਂਕਿ ਥੱਲੇ ਜਿਹੜੀ ਸਰਕਾਰੀ ਮਸ਼ੀਨਰੀ ਹੁੰਦੀ ਹੈ ਸਰਕਾਰ ਦੀਆਂ ਕਈ ਚੀਜ਼ਾਂ ਨੂੰ ਲਾਗੂ ਨਹੀਂ ਕਰਦੀ ਜਾਂ ਕਈ ਵਾਰੀ ਵੈਸਟਰਡ ਇੰਟਰਸਟ ਹੁੰਦੇ ਆ ਵੀ ਇੱਕ ਗੱਲੀਬਾਤੀ ਕਹਿ ਦਿਓ ਤੇ ਅਮਲੀ ਤੌਰ ਤੇ ਸਾਰਾ ਕੁਝ ਚੱਲਦਾ ਰਹੇ ਸੋ ਰਣਜੀਤ ਸਿੰਘ ਨੂੰ ਜਦੋਂ ਇਸ ਗੱਲ ਦਾ ਪਤਾ ਲੱਗੇ ਇਹਨੇ ਬਿਲਕੁਲ ਜਿਹੜਾ ਪ੍ਰੋਪਰ ਤੌਰ ਤਰੀਕਾ ਅਪਣਾਇਆ ਪਹਿਲਾਂ ਮਾਰਕੀਟ ਕਮੇਟੀ ਵਾਲਿਆਂ ਨੂੰ ਸੂਚਿਤ ਕੀਤਾ ਮਾਰਕੀਟ ਕਮੇਟੀ ਵਾਲਿਆਂ ਨੂੰ ਸੂਚਿਤ ਕਰਨ ਤੋਂ ਬਾਅਦ ਇਹ ਕਵਰੇਜ ਵਾਸਤੇ ਦਾਣਾ ਮੰਡੀ ਚ ਜਾਂਦਾ ਹੈ ਤੇ ਦਾਣਾ ਮੰਡੀ ਦੇ ਵਿੱਚ ਇੱਕ ਆੜਤੀਆਂ ਦੇ ਰੂਪ ਵਿੱਚ ਜਿਹੜੇ ਮਛਰੇ ਹੋਏ ਮਸਟੰਡੇ ਆ ਉਹਨਾਂ ਨੇ ਇਸ ਬੰਦੇ ਨੂੰ ਟਾਇਆ ਕੁੱਟਿਆ ਕਾਤਲ ਦਾ ਹਮਲਾ ਕੀਤਾ ਲੋਕਲ ਤੇ ਕੁਝ ਮਾੜੇ ਮੋਟੇ ਪਾਸੇ ਆਸੇ ਜਿਹੜੇ ਪੱਤਰਕਾਰ ਭਾਈਚਾਰੇ ਦੇ ਲੋਕ ਆਗੇ ਸੀ ਉਹਨਾਂ ਦੀ ਵਜ੍ਹਾ ਕਾਰਨ ਬੇਸ਼ੱਕ ਪੁਲਿਸ ਨੇ ਕੇਸ ਤਾਂ ਰਜਿਸਟਰ ਕਰ ਲਿਆ ਪਰ ਜਿਹੜੀਆਂ ਧਰਾਮਾਂ ਲਗਨੀਆਂ ਚਾਹੀਦੀਆਂ ਸੀ ਜਿਹੜਾ ਜ਼ੁਰਮ ਉਹਨਾਂ ਨੇ ਕੀਤਾ ਉਹ ਧਰਾਮਾਂ ਨਹੀਂ ਲਗੀਆਂ ਇਸ ਲਈ ਅੱਜ ਅਸੀਂ ਰਣਜੀਤ ਸਿੰਘ ਦਾ ਪਤਾ ਲਾਣ ਵਾਸਤੇ ਆਏ ਸੀ ਕੁਝ ਪੱਤਰਕਾਰ ਤੇ ਇੱਥੇ ਲੋਕਲ ਸਾਥੀਆਂ ਦੇ ਨਾਲ ਜਿਹੜੀ ਗੱਲਬਾਤ ਹੋਈ ਹੈ ਉਹਨਾਂ ਨੇ ਇਹ ਫੈਸਲਾ ਕੀਤਾ ਕਿ ਇੱਕ ਐਕਸ਼ਨ ਕੀਤਾ ਜਾਵੇਗਾ ਐਕਸ਼ਨ ਦੀ ਪਹਿਲੀ ਜਿਹੜੀ ਹੈਗੀ ਇੱਕ ਕਿਸ਼ਤ ਉਹ ਪਰਸੋਂ 19 ਤਾਰੀਖ ਨੂੰ ਗੁਰਦੁਆਰਾ ਸਾਹਿਬ ਦੁਖਨਵਾਰ ਨੇ ਜਿਹੜਾ ਇਹਦੇ ਕੋਲ ਇੱਕ ਪਾਰਕ ਹੈ ਉੱਥੇ ਇਕੱਠੇ ਹੋ ਕੇ ਤੇ ਅਸੀਂ ਅਗਲਾ ਪ੍ਰੋਗਰਾਮ ਉਲੀਕਾਂਗੇ ਆਪਦਾ ਅਗਲੀ ਐਜੀਟੇਸ਼ਨ ਦੀ ਸ਼ੁਰੂਆਤ ਕਰਾਂਗੇ। ਉਹ ਤੋਂ ਬਾਅਦ ਵਕਾਇਦਾ ਫਿਰ ਪੰਜਾਬ ਦੀਆਂ ਜਿੰਨੀਆਂ ਵੀ ਇਨਸਾਫ ਪਸੰਦ ਜਥੇਬੰਦੀਆਂ ਅਸੀਂ ਉਹਨਾਂ ਨੂੰ ਸੱਦਾ ਦੇਵਾਂਗੇ ਤੇ ਉਹਨਾਂ ਨੂੰ ਸੱਦਾ ਦੇ ਕੇ ਫਿਰ ਸਟੇਟ ਲੈਵਲ ਦੀ ਐਜੀਟੇਸ਼ਨ ਸਟਾਰਟ ਕਰਾਂਗੇ। ਇਸ ਲਈ ਅਸੀਂ ਜਿਹੜੇ ਆਂਡਗਵਾੜ ਦੇ ਪੱਤਰਕਾਰ ਭਾਈਚਾਰੇ ਦੇ ਲੋਕ ਐ ਮੁਕਸਰ ਤਾਂ ਲੋਕਲੀ ਆ ਗਿਆ ਗਦਰਵਾ ਹੈ ਉਹਨਾਂ ਚ ਪੈਂਦਾ ਕਿਲੇ ਆਲੀ ਆ ਗਿਆ ਇਹ ਵੀ ਮੁਕਸਰ ਦੇ ਵਿੱਚ ਪੈਂਦਾ ਬਠਿੰਡੇ ਤੋਂ ਅਸੀਂ ਹੈਗੇ ਆ ਸਾਰੇ ਆਰਾਮਪੁਰਾ ਤੇ ਇਹ ਜਿੰਨੇ ਵੀ ਤਲਵੰਡੀ ਸਾਬੋ ਭਗਤਾ ਭਾਈ ਕਾ ਪਰਲੇ ਪਾਸੇ ਬਰਨਾਲਾ ਆ ਗਿਆ ਇਸ ਇਲਾਕੇ ਦੇ ਪੱਤਰਕਾਰ ਭਾਈਚਾਰੇ ਨੂੰ ਅਸੀਂ ਬੇਨਤੀ ਕਰਦੇ ਆ ਕਿ ਇਹ ਪ੍ਰੈਸ ਦੀ ਆਜ਼ਾਦੀ ਦੇ ਉੱਤੇ ਹਮਲਾ ਹੈ ਕਿਉਂਕਿ ਹਮਲਾ ਉਸ ਦਿਨ ਕੀਤਾ ਗਿਆ ਜਿਸ ਦਿਨ ਕੁਮੰਤਰੀ ਪ੍ਰੈਸ ਡੇ ਸੀ ਇਹਦਾ ਮਤਲਬ ਇਹ ਹੈ ਕਿ ਕੁਮੰਤਰੀ ਪ੍ਰੈਸ ਡੇ ਦੇ ਉੱਤੇ ਜਿਹੜਾ ਹਮਲਾ ਕੀਤਾ ਇੱਕ ਜਿਹੜਾ ਚੌਥਾ ਸਮਾਜ ਸਿਸਟਮ ਦਾ ਉਹਨੂੰ ਇਹ ਸਾਬਤ ਕਰਨਾ ਹੈ ਕਿ ਅਸੀਂ ਤੁਹਾਨੂੰ ਟਿੱਚ ਨਹੀਂ ਸਮਝਦੇ ਜੋ ਸਾਡੇ ਖਿਲਾਫ ਮਾੜੀ ਮੋਟੀ ਗੱਲ ਕਹੂਗਾ ਖਬਰ ਲਾਊਗਾ ਸੱਚੀ ਖਬਰ ਲਾਊਗਾ ਉਹਨੂੰ ਸਲੱਬ ਕਰ ਦਿੱਤਾ ਜਾਊਗਾ ਅਫਸੋਸ ਇਸ ਗੱਲ ਦਾ ਕਿ ਰੂਲਿੰਗ ਪਾਰਟੀ ਦੇ ਕੁਝ ਬਹੁਤ ਹੀ ਜਿਹੜੇ ਤਾਕਤਵਰ ਲੋਕ ਆ ਉਹਨਾਂ ਦੀ ਉਹਨਾਂ ਨੂੰ ਸਮਰੱਥਾ ਹਾਸਲ ਹੈ ਸਾਡੇ ਸਾਥੀਆਂ ਨੇ ਦੱਸਿਆ ਕਿ ਜਦੋਂ ਰੂਲਿੰਗ ਪਾਰਟੀ ਦਾ ਨਾਂ ਆ ਗਿਆ ਤੇ ਫਿਰ ਜਿਹੜਾ ਮੇਨ ਅਕਿਊਜ਼ਡ ਆ ਉਹਨੇ ਕਿਹਾ ਡੀਪੀ ਬਦਲਤੀ ਔਰ ਉਹਨੇ ਡੀਪੀ ਬਦਲ ਕੇ ਰੂਲਿੰਗ ਪਾਰਟੀ ਦੀ بجائے ਆਪੋਜੀਸ਼ਨ ਪਾਰਟੀ ਦੇ ਇੱਕ ਲੀਡਰ ਦੀ ਜਿਹੜੀ ਹੈਗੀ ਡੀਪੀ ਲਾ ਦਿੱਤੀ ਹੈ ਸੋ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਪਰਸੋਂ 11 ਵਜੇ ਦੇ ਨੂੰ ਆਪਾਂ ਇੱਥੇ ਹੁਮ ਹਮਾ ਕੇ ਇਕੱਠੇ ਹੋਈਏ ਇਹ ਹਮਲਾ ਕੱਲਾ ਰਣਜੀਤ ਸਿੰਘ ਗਿਲਤੇ ਨਹੀਂ ਇਹ ਮੀਡੀਆ ਤੇ ਹਮਲਾ ਡੈਮੋਕ੍ਰੇਸੀ ਤੇ ਹਮਲਾ ਔਰ ਇਸ ਸਮਲੇ ਦਾ ਡਟਮਾ ਵਿਰੋਧ ਕੀਤਾ ਜਾਵੇ ਸਾਡੇ ਕੋਲ ਬਹੁਤ ਸਾਰੇ ਸਾਡੇ ਸੱਜਣ ਮਿੱਤਰ ਜਿਹੜੇ ਹੈਗੇ ਐ ਜਿਹੜੇ ਇਨਸਾਫ ਵਾਸਤੇ ਲੜਨ ਵਾਲੇ ਲੋਕ ਆ ਉਹ ਵੀ ਆਏ ਹੋਏ ਐ ਉਹਨਾਂ ਨੇ ਵੀ ਇਹੀ ਗੱਲ ਕਹੀ ਐ ਕਿ ਸ਼ੁਰੂਆਤ ਕਰੋ ਅਸੀਂ ਤੁਹਾਡੇ ਨਾਲ ਆ ਲੇਕਿਨ ਅਸੀਂ ਸਿਰਫ ਤੇ ਸਿਰਫ ਇਹਨੂੰ ਫਿਲਹਾਲ ਪੱਤਰਕਾਰ ਭਾਈਚਾਰੇ ਤੱਕ ਸੀਮਤ ਰੱਖਦੇ ਆ ਉਹ ਤੋਂ ਬਾਅਦ ਫਿਰ ਅਸੀਂ ਜਿਹੜੀਆਂ ਦੂਜੀਆਂ ਦੂਜੀਆਂ ਜਨਤਕ ਜਥੇਬੰਦੀਆਂ ਉਹਨਾਂ ਸਾਰਿਆਂ ਨੂੰ ਸੱਦਾ ਦੇਵਾਂਗੇ ਉਹ ਵੀ ਹਾਂ ਜਨਤਕ ਜਥੇਬੰਦੀਆਂ ਦੇ ਜਿਹੜੇ ਇਨਸਾਫ ਪਸੰਦ ਲੀਡਰ ਐ ਜੇ ਉਹ ਆਉਣਾ ਚਾਹੁੰਦਾ ਅਸੀਂ ਉਹਨਾਂ ਨੂੰ ਵੈਲਕਮ ਕਰਾਂਗੇ ਜੀ ਆਇਆਂ ਕਹਾਂਗੇ ਮਨਿੰਦਰ ਜੀ